ਹਾਂਜੀ, ਆਪੇ ਕਣ ਕਣ ਹੈ ਤੇ ਆਪੇ ਵਾਲ ਵਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਵਾਲ ਸਾਡੇ ਵਾਲ ਨਹੀਂ, ਇੱਕ ਵਾਲ ਜਿੰਨਾ ਬਰੀਕ ਜੀਵ, ਫਿਰ ਉਹਦੇ ਸਰੀਰ ਦੇ ਉੱਤੇ ਵਾਲ, ਮਤਲਬ ਕਿ ਇੰਨੇ ਕੁ ਬਰੀਕ ਤੋਂ ਬਰੀਕ ਜੀਵ ਜੰਤੂ ਨੇ ਜਿਹੜੇ ਅਸੀਂ ਨੰਗੀ ਅੱਖ ਨਾਲ ਦੇਖ ਨਹੀਂ ਸਕਦੇ, ਤੇ ਉਹਦੇ ਪਿੰਡੇ ਦੇ ਉੱਤੇ ਵੀ ਪਰਮਾਤਮਾ ਨੇ ਵਾਲ ਪੈਦਾ ਕੀਤੇ ਨੇ। ਸੋ ਉਹਦੀ ਖੇਡ ਆ। ਅੱਜ ਵੀ ਆਪਾਂ ਉਸ ਪਰਮਾਤਮਾ ਦੇ ਐਸੇ ਰੱਬੀ ਗੁਣਾਂ ਵਾਲੇ ਜੀਵ ਦੀ ਗੱਲ ਕਰਾਂਗੇ, ਜਿਹਦੇ ਬਾਰੇ ਜਾਣ ਕੇ ਤੁਹਾਡੇ ਮੂੰਹੋਂ ਆਪਣੇ ਆਪ ਹੀ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਸ਼ੁਰੂ ਹੋ ਜੂ। ਅਕਾਲ ਪੁਰਖ ਵਾਹਿਗੁਰੂ ਨੇ ਇਹਨਾਂ ਛੋਟੇ-ਛੋਟੇ ਜੀਵ ਜੰਤੂਆਂ ਨੂੰ ਐਸੇ ਚਮਤਕਾਰੀ ਤੇ ਰੱਬੀ ਗੁਣਾਂ ਨਾਲ ਨਵਾਜਿਆ, ਜਿਨ੍ਹਾਂ ਦੇ ਬਾਰੇ ਜਾਣ ਕੇ ਅਸੀਂ ਹੈਰਾਨ ਹੋ ਜਾਂਗੇ। ਮੱਕੜੀ ਨੂੰ ਪਰਮਾਤਮਾ ਨੇ ਐਸਾ ਸੈਂਸਰ ਸਿਸਟਮ ਦਿੱਤਾ ਕਿ ਜਿਹਦੇ ਸੈਂਸਰ ਸਿਸਟਮ ਨੂੰ ਸਾਇੰਸ ਨੇ ਕਾਪੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਕਰ ਨਹੀਂ ਪਾਈ। ਮੱਕੜੀ ਜਿਹੜਾ ਜਾਲ ਬੁਣਦੀ ਆ, ਉਹ ਆਪਣੇ ਦਿਮਾਗ ਦੇ ਵਿੱਚ ਪਹਿਲਾਂ ਹੀ ਆਪਣੇ ਬੁਣੇ ਹੋਏ ਜਾਲ ਦਾ ਨਕਸ਼ਾ ਬਣਾ ਲੈਂਦੀ ਆ, ਤੇ ਮੱਕੜੀ ਇਹ ਤਾਕਤ ਰੱਖਦੀ ਆ ਕਿ ਉਹ ਆਪਣੇ ਜਾਲ ਨੂੰ ਖਾ ਕੇ, ਬੰਦ ਕਰਕੇ, ਲਪੇਟ ਕੇ, ਜਾਂ ਕਿਤੇ ਉਹ ਟੁੱਟ ਜਾਵੇ ਤਾਂ ਉਹਨੂੰ ਟੁੱਟੇ ਹੋਏ ਨੂੰ ਸੇਮ ਉਸੇ ਤਰੀਕੇ ਦੇ ਨਾਲ ਦੁਬਾਰਾ ਬਣਾ ਸਕਦੀ ਆ ਉਸੇ ਡਿਜ਼ਾਈਨ ਦੇ ਵਿੱਚ, ਕਿਉਂਕਿ ਉਹਦੇ ਦਿਮਾਗ ਦੇ ਵਿੱਚ ਉਹਦਾ ਡਿਜ਼ਾਈਨ ਹਮੇਸ਼ਾ ਬਣਿਆ ਹੁੰਦਾ। ਸੋ ਮੱਕੜੀ ਦੇ ਉੱਤੇ ਪਰਮਾਤਮਾ ਨੇ ਐਸੀ ਰਹਿਮਤ ਕੀਤੀ ਆ ਕਿ ਮੱਕੜੀ ਦਾ ਜਿਹੜਾ ਜਾਲ ਆ, ਉਹਦਾ ਇੱਕ ਇੱਕ ਬਰੀਕ ਧਾਗਾ ਮੱਕੜੀ ਦੇ ਲਈ ਸੈਂਸਰ ਦਾ ਕੰਮ ਕਰਦਾ, ਕਿਉਂਕਿ ਕਿਸੇ ਇੱਕ ਧਾਗੇ ਦੇ ਉੱਤੇ ਹਵਾ ਦਾ ਬੁੱਲਾ ਵੀ ਲੱਗਦਾ ਤਾਂ ਮੱਕੜੀ ਨੂੰ ਪਤਾ ਹੁੰਦਾ ਕਿ ਹੁਣ ਮੇਰੇ ਧਾਗੇ ਨਾਲ ਹਵਾ ਖਹਿ ਕੇ ਲੰਘੀ ਆ, ਹੁਣ ਮੇਰੇ ਧਾਗੇ ਦੇ ਵਿੱਚ ਕੋਈ ਸ਼ਿਕਾਰ ਫਸਿਆ, ਮੇਰਾ ਖਾਣਾ ਫਸਿਆ, ਹੁਣ ਮੇਰੇ ਧਾਗੇ ਦੇ ਨਾਲ ਕੋਈ ਪੱਤਾ ਖਹਿ ਕੇ ਲੰਘਿਆ। ਇਹ ਚੀਜ਼ਾਂ ਦਾ ਮੱਕੜੀ ਨੂੰ ਗਿਆਨ ਹੁੰਦਾ ਉਹਦੇ ਦਿਮਾਗ ਦੇ ਵਿੱਚ। ਤੇ ਮੱਕੜੀ ਦੇ ਜਿਹੜੇ ਜਾਲੇ ਨੇ, ਜਿਹੜਾ ਇੱਕ ਕੁਦਰਤੀ ਡਿਜ਼ਾਈਨ ਆ, ਇੱਕ ਕੁਦਰਤ ਦਾ ਇੱਕ ਡਿਜ਼ਾਈਨ ਆ, ਜਿਹੜਾ ਹਰ ਇੱਕ ਕੁਦਰਤ ਦੇ ਡਿਜ਼ਾਈਨ ਦਾ ਪੈਟਰਨ ਆ, ਜਿਹੜਾ ਹਰ ਇੱਕ ਚੀਜ਼ ਦੇ ਵਿੱਚ ਆ, ਫੁੱਲਾਂ ਦੇ ਵਿੱਚ ਵੀ ਆ, ਬਨਸਪਤੀ ਦੇ ਵਿੱਚ ਵੀ ਆ, ਹਰ ਸ਼ੈ ਦੇ ਵਿੱਚ। ਤੇ ਉਸ ਪੈਟਰਨ ਤੋਂ ਹੀ ਪ੍ਰਭਾਵਿਤ ਹੁੰਦਾ ਮੱਕੜੀ ਦਾ ਜਿਹੜਾ ਜਾਲਾ, ਉਹਦਾ ਡਿਜ਼ਾਈਨ। ਮਤਲਬ ਕਿ ਮੱਕੜੀ ਵੀ ਕੁਦਰਤ ਦੀ ਖੇਡ ਆ ਰਚਾਈ ਹੋਈ, ਸੋ ਉਹ ਵੀ ਕੁਦਰਤ ਦੇ ਉਸ ਪੈਟਰਨ ਤੋਂ ਦੂਰ ਨਹੀਂ ਹੈਗੀ, ਉਹਦਾ ਜਾਲਾ ਵੀ ਉਸੇ ਪੈਟਰਨ ਦੇ ਵਿੱਚ ਬਣਾਇਆ ਹੁੰਦਾ, ਬੁਣਿਆ ਹੁੰਦਾ। ਤੇ ਆਹ ਜਿਹੜਾ ਤੁਸੀਂ ਜਾਲ ਦੇਖਦੇ ਹੋ, ਇਹ ਹੁਣ ਤੱਕ ਦਾ ਦੁਨੀਆ ਦਾ ਸਭ ਤੋਂ ਵੱਡਾ ਜਾਲ ਆ, ਜਿਹਦੇ ਵਿੱਚ ਦੋ ਕਿਸਮ ਦੀਆਂ ਮੱਕੜੀਆਂ ਰਹਿੰਦੀਆਂ ਨੇ, ਜਿਹੜੀਆਂ ਪਹਿਲਾਂ ਕਦੇ ਦੇਖੀਆਂ ਨਹੀਂ ਗਈਆਂ, ਤੇ ਉਹ ਦੋਨੇ ਕਿਸਮ ਦੀਆਂ ਮੱਕੜੀਆਂ ਮਿਲ ਕੇ ਇਸ ਜਾਲ ਨੂੰ ਬਣਾਉਂਦੀਆਂ ਨੇ। ਇਹ ਹੁਣ ਤੱਕ ਦਾ ਦੁਨੀਆ ਦਾ ਸਭ ਤੋਂ ਵੱਡਾ ਜਾਲ ਖੋਜਿਆ ਗਿਆ, ਜਿਹੜਾ ਇੱਕ ਗੁਫਾ ਦੇ ਵਿੱਚ ਪਾਇਆ ਗਿਆ ਸੀ।
ਸੋ ਪਰਮਾਤਮਾ ਨੇ ਦੇਖੋ ਤੁਸੀਂ ਛੋਟੇ ਛੋਟੇ ਜੀਵ ਜੰਤੂਆਂ ਨੂੰ ਐਸੇ ਐਸੇ ਬੇਸ਼ਕੀਮਤੀ ਗੁਣਾਂ ਦੇ ਨਾਲ ਨਵਾਜਿਆ ਕਿ ਉਹ ਸੁਣ ਕੇ ਸਾਡਾ ਨਾ ਦਿਮਾਗ ਇੱਕ ਵਾਰੀ ਸੁੰਨ ਹੋ ਜਾਂਦਾ। ਆਹ ਜਿਹੜਾ ਜਾਲਾ ਤੁਸੀਂ ਦੇਖਦੇ ਹੋ, ਇਹ ਕੋਈ ਆਮ ਜਾਲਾ ਨਹੀਂ, ਇਹ ਜਿੱਦਾਂ ਮੱਛੀ ਵਾਲੀ ਤਾਰ ਹੁੰਦੀ ਆ ਉੱਦਾਂ ਦਾ ਜਾਲਾ, ਤੇ ਆਹ ਮੱਕੜੀ ਦਾ ਜਾਲਾ। ਇਹ ਜਾਲੇ ਨੂੰ ਜਦੋਂ ਤੁਸੀਂ ਹੱਥ ਲਾਉਂਦੇ ਹੋ, ਇਹ ਆਪਣੇ ਦੂਜੇ ਆਮ ਜਾਲੇ ਵਾਂਗੂ ਟੁੱਟਦਾ ਨਹੀਂ ਹੈਗਾ, ਇਹ ਖੜਕਦਾ ਵਾ ਜਦੋਂ ਆਪਾਂ ਇਹਨੂੰ ਹੱਥ ਲਾਉਂਦੇ ਹਾਂ। ਤੇ ਆਹ ਮੱਕੜੀ ਦੇਖੋ ਤੁਸੀਂ, ਇਹ ਪਾਣੀ ਦੇ ਥੱਲੇ ਰਹਿੰਦੀ ਆ, ਪਾਣੀ ਦੇ ਵਿੱਚ ਆਕਸੀਜਨ ਟੈਂਕ ਬਣਾਉਂਦੀ ਆ ਇਹ, ਤੇ ਫਿਰ ਉਸ ਆਕਸੀਜਨ ਟੈਂਕ ਦੇ ਵਿੱਚ ਆਪਣੀ ਜ਼ਿੰਦਗੀ ਕੱਢਦੀ ਆ, ਉਹਦੇ ਵਿੱਚ ਆਂਡੇ ਦਿੰਦੀ ਆ, ਉਹਦੇ 'ਚ ਹੀ ਸ਼ਿਕਾਰ ਨੂੰ ਲਿਜਾ ਕੇ ਮਾਰ ਕੇ ਖਾਂਦੀ ਆ, ਉਹਦੇ 'ਚ ਹੀ ਰਹਿੰਦੀ ਆ। ਮਤਲਬ ਕਿ ਇਹਨੂੰ ਦੇਖੋ ਇਸ ਚੀਜ਼ ਦਾ ਗਿਆਨ ਆ,
ਇਹਨੂੰ ਪਤਾ ਵੀ ਕਿਵੇਂ ਮੈਂ ਆਪਣੇ ਸਰੀਰ ਦੇ ਨਾਲ ਪਾਣੀ ਦਾ ਬੁਲਬੁਲਾ, ਹਵਾ ਥੱਲੇ ਲੈ ਕੇ ਜਾਣੀ ਆ, ਕਿਵੇਂ ਆਕਸੀਜਨ ਥੱਲੇ ਲੈ ਕੇ ਜਾਣੀ ਆ, ਇੱਕ ਟੈਂਕ ਬਣਾਉਣਾ ਅਤੇ ਉਹਦੇ ਵਿੱਚ ਫਿਰ ਆਂਡੇ ਦੇਣੇ ਆ ਅਤੇ ਆਪਣੀ ਜ਼ਿੰਦਗੀ ਆ ਜਿਹੜੀ ਉਹਦੇ ਅੰਦਰ ਹੀ ਬਸਰ ਕਰਨੀ ਆ। ਇਸੇ ਤਰੀਕੇ ਦੇ ਨਾਲ ਕੁਛ ਮੱਕੜੀਆਂ ਨੇ ਜਿਹੜੀਆਂ ਜਾਲ ਨਹੀਂ ਬੁਣਦੀਆਂ, ਉਹ ਧਰਤੀ ਦੇ ਵਿੱਚ ਰਹਿੰਦੀਆਂ ਨੇ। ਆਹ ਦੇਖੋ ਤੁਸੀਂ, ਮਿੱਟੀ ਪੱਟ ਕੇ ਵਿੱਚ ਲੁੱਕ ਕੇ ਬੈਠ ਜਾਣਾ ਇਹਨੇ ਅਤੇ ਵਿੱਚ ਬੈਠ ਕੇ ਇਹਨੇ ਆਪਣਾ ਜਿਹੜਾ ਸ਼ਿਕਾਰ ਆ ਉਹਦੀ ਉਡੀਕ ਕਰਨੀ ਆ। ਇਸੇ ਤਰ੍ਹਾਂ ਇੱਕ ਹੋਰ ਮੱਕੜੀ ਆ ਜਿਹਦੀ ਪਿੱਠ ਦੇ ਉੱਤੇ ਡਿਜ਼ਾਈਨ ਵੀ ਬੜਾ ਸੋਹਣਾ ਬਣਿਆ ਹੋਇਆ, ਉਹ ਵੀ ਇੱਕ ਟੋਆ ਪੱਟ ਕੇ ਉਹਦੇ ਵਿੱਚ ਰਹਿੰਦੀ ਆ ਅਤੇ ਦੂਰੋਂ ਪਤਾ ਹੀ ਨਹੀਂ ਲੱਗਦਾ ਵੀ ਉੱਥੇ ਕੋਈ ਮੱਕੜੀ ਬੈਠੀ ਆ। ਉਹ ਵੀ ਇੱਦਾਂ ਹੀ ਆਪਣੇ ਸ਼ਿਕਾਰ ਦਾ ਉੱਥੇ ਬੈਠ ਕੇ ਉਡੀਕ ਕਰਦੀ ਆ ਅਤੇ ਉਹਨੂੰ ਫਸਾਉਂਦੀ ਆ। ਅਤੇ ਇਸ ਮੱਕੜੀ ਨੂੰ ਲੋਕ ਆਪਣੇ ਘਰੇ ਵੀ ਰੱਖਦੇ ਨੇ। ਪਰ ਇਹਦੀ ਪਿੱਠ ਦੇ ਉੱਤੇ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਪਾਇਆ ਹੋਇਆ। ਪਰ ਦੇਖੋ ਤੁਸੀਂ ਮੱਕੜੀਆਂ, ਇਹਨਾਂ ਦੇ ਕਿੰਨੇ ਰੂਪ ਰੰਗ ਨੇ, ਹੈ ਨਾ। ਪਰਮਾਤਮਾ ਨੇ ਇੱਕ ਮੱਕੜੀ ਨਹੀਂ ਬਣਾਈ, ਮੱਕੜੀ ਦੇ ਵਿੱਚ ਕਿੰਨੇ ਰੂਪ ਰੰਗ ਨੇ ਮੱਕੜੀਆਂ ਦੇ। ਫਿਰ ਜਿਹੜਾ ਮੱਕੜੀ ਦਾ ਜਾਲਾ ਉਹ ਕਿੰਨਾ ਬਰੀਕ ਹੁੰਦਾ, ਅਤੇ ਉਹ ਬਰੀਕ ਜਾਲੇ ਦੀ ਵੀ ਇੱਕ ਬਰੀਕ ਜਿਹੜੀ ਧਾਗਾ ਵਾ, ਇੱਕ ਬਰੀਕ ਲੇਅਰ ਆ, ਉਹਦੇ ਉੱਤੇ ਕੀ ਹਲਚਲ ਹੋਈ ਆ, ਉਹ ਸਾਰਾ ਕੁਛ ਮੱਕੜੀ ਦੇ ਦਿਮਾਗ ਦੇ ਵਿੱਚ ਪਿਆ ਹੁੰਦਾ। ਕਿਉਂਕਿ ਜਿਹੜੇ ਸਾਇੰਟਿਸਟ ਨੇ ਉਹਨਾਂ ਨੇ ਸੇਮ ਇੱਕ ਮੱਕੜੀ ਦੇ ਜਾਲ ਵਾਂਗੂ ਪੈਟਰਨ ਬਣਾ ਕੇ ਇੱਕ ਵਾਰੀ ਟੈਸਟ ਕੀਤਾ ਕਿ ਕਿਸੇ ਇੱਕ ਧਾਗੇ ਨੂੰ ਛੇੜ ਕੇ ਪਤਾ ਲੱਗੇ, ਪਰ ਉਹ ਕੰਪਿਊਟਰ ਨੂੰ ਸਮਝ ਨਹੀਂ ਆਈ ਵੀ ਕਿਹੜੇ ਧਾਗੇ ਦੇ ਉੱਤੇ ਹਲਚਲ ਹੋਈ ਆ। ਪਰ ਮੱਕੜੀ ਨੂੰ ਆਪਣੇ ਜਾਲੇ ਦੇ ਵਿੱਚ ਕਿਹੜੇ ਧਾਗੇ ਦੇ ਉੱਤੇ ਕਦੋਂ ਹਲਚਲ ਹੁੰਦੀ ਹੈ, ਇਹ ਸਾਰੀਆਂ ਚੀਜ਼ਾਂ ਉਹਦੇ ਦਿਮਾਗ ਦੇ ਵਿੱਚ ਪਹਿਲਾਂ ਹੀ ਹੁੰਦੀਆਂ ਨੇ। ਸੋ ਇਸੇ ਕਰਕੇ ਕਹੀਦਾ ਕਿ ਜਦੋਂ ਇੰਨੇ ਛੋਟੇ ਛੋਟੇ ਜੀਵ ਜੰਤੂਆਂ ਨੂੰ ਅਕਾਲ ਪੁਰਖ ਵਾਹਿਗੁਰੂ ਨੇ ਇੰਨੇ ਰੱਬੀ ਗੁਣਾਂ ਦੇ ਨਾਲ ਨਵਾਜਿਆ, ਤਾਂ ਇਨਸਾਨ ਜਿਹਨੂੰ ਆਪਾਂ ਅਕਸਰ ਹੀ ਕਹੀਦਾ ਜੋ ਬ੍ਰਹਿਮੰਡੇ ਸੋਈ ਪਿੰਡੇ, ਕਿਉਂਕਿ ਬ੍ਰਹਿਮੰਡ ਦੇ ਵਿੱਚ ਸਾਰਾ ਕੁਛ ਹੀ ਆ ਜਾਂਦਾ। ਜਿੰਨੇ ਗੁਣ ਇਹਨਾਂ ਜੀਵ ਜੰਤੂਆਂ ਦੇ ਵਿੱਚ ਨੇ, ਉਹ ਸਾਰੇ ਗੁਣ ਇਨਸਾਨ ਦੇ ਅੰਦਰ ਵੀ ਹੈਗੇ ਆ। ਪਰ ਗੱਲ ਸਿਰਫ ਇੰਨੀ ਆ ਕਿ ਅਸੀਂ ਉਸ ਪਰਮਾਤਮਾ ਤੋਂ ਟੁੱਟੇ ਹੋਏ ਆ, ਸਾਨੂੰ ਉਹਦੇ ਰਾਹ 'ਤੇ ਚੱਲਣਾ ਚਾਹੀਦਾ, ਉਹਦਾ ਨਾਮ ਸਿਮਰਨ ਸ਼ੁਰੂ ਕਰਨਾ ਚਾਹੀਦਾ। ਤਾਂ ਹੀ ਕਹੀਦਾ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਜਿਹੜੇ ਵੀ ਨਾਂ ਨਾਲ ਤੁਸੀਂ ਆਪਣੇ ਰੱਬ ਨੂੰ ਜਾਣਦੇ ਹੋ, ਉਹਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਅਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।